ਮੈਮ, ਕੀ ਕਹੋਗੇ? ਪਹਿਲਾਂ ਤਾਂ ਅੱਜ ਸੁਗਾਤ ਹੀ ਕਹੀ ਜਾ ਸਕਦੀ ਹੈ ਕਾਫੀ ਟਾਈਮ।
ਇਹ ਸੁਗਾਤ ਹੈ ਜਿਹੜੀ ਕਿ ਮੁਕਤਸਰ ਤੇ ਮਲੋਟ ਵਾਸੀ ਸਾਂਝੀ ਪ੍ਰੋਬਲਮ ਸੀ ਔਰ ਜ਼ਿਆਦਾਤਰ ਲੋਕ ਜਿਹੜੇ ਇਹ ਰਸਤੇ ਤੋਂ ਕੱਟ ਚੁੱਕੇ ਸੀ, ਮੈਨੂੰ ਲੱਗਦਾ ਕਿ ਪੱਚੀ ਤੀਹ ਸਾਲ ਤੋਂ। ਤੇ ਜਦੋਂ ਮੈਂ ਆਈ ਸੀ, ਲੋਕਾਂ ਨੇ ਕਿਹਾ ਸੀ ਵੀ ਇਹ ਸੜਕ ਨਹੀਂ ਬਣਨੀ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਦਿਓ। ਤੇ ਇਹ ਸੜਕ ਅੱਜ ਬਣ ਕੇ ਲੋਕਾਂ ਦੇ ਸਪੁਰਦ ਹੋ ਗਈ ਹੈ, ਜਿਹਦੇ 'ਚ ਅਸੀਂ ਅੱਜ ਜਿਹੜਾ ਪੁਲ ਵੀ ਚਾਲੂ ਕਰ ਦਿੱਤਾ, ਪੁਲ ਜਿਹੜਾ ਬਣ ਰਿਹਾ ਸੀਗਾ। ਸੋ ਲੋਕਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ ਕਿ ਇੱਕ ਵੱਡੀ ਸਹੂਲਤ ਹੈ ਜੋ ਦੋਨੇ ਮੁਕਤਸਰ ਮਲੋਟ ਨੂੰ ਤਾਂ ਕਨੈਕਟ ਕਰਦੀ ਹੈ, ਜਿਹੜੇ ਹੋਰ ਗਾਂਹ ਜਾਣ ਵਾਲੇ ਲੋਕ ਹੈ ਉਹਨਾਂ ਲਈ ਵੀ ਇਹ ਰਸਤਾ ਸ਼ਾਰਟ ਵੀ ਹੋਇਆ ਤੇ ਸਿੰਪਲ ਵੀ ਹੋਇਆ।
ਅਹ ਇੱਕ ਮੈਮ ਮੁਹਿੰਮ ਹੈ ਜਿਹੜੀ ਚਲਾ ਰਹੇ ਹੈਗੇ ਤੁਸੀਂ ਭਿਖਾਰੀਆਂ ਦੇ ਲਈ, ਉਹਦੇ ਲਈ ਲੋਕਾਂ ਨੂੰ ਕੀ ਸੁਨੇਹਾ? ਕਿਉਂਕਿ ਬਹੁਤ ਸਾਰੇ ਜਿਹੜੇ ਹੈਗੇ ਐਂਟੀ ਮੈਸੇਜ ਵੀ ਆ, ਬਹੁਤ ਸਾਰੇ ਪੋਜ਼ਿਟਿਵ ਮੈਸੇਜ ਵੀ ਆਉਂਦੇ ਨੇ।
ਦੇਖੋ, ਮੈਨੂੰ ਨਹੀਂ ਲੱਗਦਾ ਉਹਦੇ 'ਚ ਕੋਈ ਐਂਟੀ ਮੈਸੇਜ ਹੋਣਾ ਚਾਹੀਦਾ ਹੈ, ਕਿਉਂਕਿ ਬੱਚਿਆਂ ਤੋਂ ਭੀਖ ਮੰਗਾਉਣੀ ਇਹ ਕੋਈ ਚੰਗੀ ਗੱਲ ਨਹੀਂ ਹੈ। ਭੀਖ ਮੰਗਣੀ, ਅਸੀਂ ਤਾਂ ਗੁਰੂਆਂ ਪੀਰਾਂ ਦੀ ਧਰਤੀ ਹਾਂ, ਅਸੀਂ ਮੰਗਣ ਨੂੰ ਵੈਸੇ ਹੀ ਅਪਰਾਧ ਸਮਝਦੇ ਹਾਂ ਵੀ ਮੰਗਣਾ ਚਾਹੀਦਾ ਹੀ ਨਹੀਂ, ਪਰਮਾਤਮਾ ਤੋਂ ਮੰਗੋ।
ਮੈਮ, ਕੀ ਕਹੋਗੇ? ਪਹਿਲਾਂ ਤਾਂ ਅੱਜ ਸੁਗਾਤ ਹੀ ਕਹੀ ਜਾ ਸਕਦੀ ਹੈ ਕਾਫੀ ਟਾਈਮ।
ਇਹ ਸੁਗਾਤ ਹੈ ਜਿਹੜੀ ਕਿ ਮੁਕਤਸਰ ਤੇ ਮਲੋਟ ਵਾਸੀ ਸਾਂਝੀ ਪ੍ਰੋਬਲਮ ਸੀ ਔਰ ਜ਼ਿਆਦਾਤਰ ਲੋਕ ਜਿਹੜੇ ਇਹ ਰਸਤੇ ਤੋਂ ਕੱਟ ਚੁੱਕੇ ਸੀ, ਮੈਨੂੰ ਲੱਗਦਾ ਕਿ ਪੱਚੀ ਤੀਹ ਸਾਲ ਤੋਂ। ਤੇ ਜਦੋਂ ਮੈਂ ਆਈ ਸੀ, ਲੋਕਾਂ ਨੇ ਕਿਹਾ ਸੀ ਵੀ ਇਹ ਸੜਕ ਨਹੀਂ ਬਣਨੀ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਦਿਓ। ਤੇ ਇਹ ਸੜਕ ਅੱਜ ਬਣ ਕੇ ਲੋਕਾਂ ਦੇ ਸਪੁਰਦ ਹੋ ਗਈ ਹੈ, ਜਿਹਦੇ 'ਚ ਅਸੀਂ ਅੱਜ ਜਿਹੜਾ ਪੁਲ ਵੀ ਚਾਲੂ ਕਰ ਦਿੱਤਾ, ਪੁਲ ਜਿਹੜਾ ਬਣ ਰਿਹਾ ਸੀਗਾ। ਸੋ ਲੋਕਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ ਕਿ ਇੱਕ ਵੱਡੀ ਸਹੂਲਤ ਹੈ ਜੋ ਦੋਨੇ ਮੁਕਤਸਰ ਮਲੋਟ ਨੂੰ ਤਾਂ ਕਨੈਕਟ ਕਰਦੀ ਹੈ, ਜਿਹੜੇ ਹੋਰ ਗਾਂਹ ਜਾਣ ਵਾਲੇ ਲੋਕ ਹੈ ਉਹਨਾਂ ਲਈ ਵੀ ਇਹ ਰਸਤਾ ਸ਼ਾਰਟ ਵੀ ਹੋਇਆ ਤੇ ਸਿੰਪਲ ਵੀ ਹੋਇਆ।
ਅਹ ਇੱਕ ਮੈਮ ਮੁਹਿੰਮ ਹੈ ਜਿਹੜੀ ਚਲਾ ਰਹੇ ਹੈਗੇ ਤੁਸੀਂ ਭਿਖਾਰੀਆਂ ਦੇ ਲਈ, ਉਹਦੇ ਲਈ ਲੋਕਾਂ ਨੂੰ ਕੀ ਸੁਨੇਹਾ? ਕਿਉਂਕਿ ਬਹੁਤ ਸਾਰੇ ਜਿਹੜੇ ਹੈਗੇ ਐਂਟੀ ਮੈਸੇਜ ਵੀ ਆ, ਬਹੁਤ ਸਾਰੇ ਪੋਜ਼ਿਟਿਵ ਮੈਸੇਜ ਵੀ ਆਉਂਦੇ ਨੇ।
ਦੇਖੋ, ਮੈਨੂੰ ਨਹੀਂ ਲੱਗਦਾ ਉਹਦੇ 'ਚ ਕੋਈ ਐਂਟੀ ਮੈਸੇਜ ਹੋਣਾ ਚਾਹੀਦਾ ਹੈ, ਕਿਉਂਕਿ ਬੱਚਿਆਂ ਤੋਂ ਭੀਖ ਮੰਗਾਉਣੀ ਇਹ ਕੋਈ ਚੰਗੀ ਗੱਲ ਨਹੀਂ ਹੈ। ਭੀਖ ਮੰਗਣੀ, ਅਸੀਂ ਤਾਂ ਗੁਰੂਆਂ ਪੀਰਾਂ ਦੀ ਧਰਤੀ ਹਾਂ, ਅਸੀਂ ਮੰਗਣ ਨੂੰ ਵੈਸੇ ਹੀ ਅਪਰਾਧ ਸਮਝਦੇ ਹਾਂ ਵੀ ਮੰਗਣਾ ਚਾਹੀਦਾ ਹੀ ਨਹੀਂ, ਪਰਮਾਤਮਾ ਤੋਂ ਮੰਗੋ।
ਮੈਮ, ਕੀ ਕਹੋਗੇ? ਪਹਿਲਾਂ ਤਾਂ ਅੱਜ ਸੁਗਾਤ ਹੀ ਕਹੀ ਜਾ ਸਕਦੀ ਹੈ ਕਾਫੀ ਟਾਈਮ।
ਇਹ ਸੁਗਾਤ ਹੈ ਜਿਹੜੀ ਕਿ ਮੁਕਤਸਰ ਤੇ ਮਲੋਟ ਵਾਸੀ ਸਾਂਝੀ ਪ੍ਰੋਬਲਮ ਸੀ ਔਰ ਜ਼ਿਆਦਾਤਰ ਲੋਕ ਜਿਹੜੇ ਇਹ ਰਸਤੇ ਤੋਂ ਕੱਟ ਚੁੱਕੇ ਸੀ, ਮੈਨੂੰ ਲੱਗਦਾ ਕਿ ਪੱਚੀ ਤੀਹ ਸਾਲ ਤੋਂ। ਤੇ ਜਦੋਂ ਮੈਂ ਆਈ ਸੀ, ਲੋਕਾਂ ਨੇ ਕਿਹਾ ਸੀ ਵੀ ਇਹ ਸੜਕ ਨਹੀਂ ਬਣਨੀ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਦਿਓ। ਤੇ ਇਹ ਸੜਕ ਅੱਜ ਬਣ ਕੇ ਲੋਕਾਂ ਦੇ ਸਪੁਰਦ ਹੋ ਗਈ ਹੈ, ਜਿਹਦੇ 'ਚ ਅਸੀਂ ਅੱਜ ਜਿਹੜਾ ਪੁਲ ਵੀ ਚਾਲੂ ਕਰ ਦਿੱਤਾ, ਪੁਲ ਜਿਹੜਾ ਬਣ ਰਿਹਾ ਸੀਗਾ। ਸੋ ਲੋਕਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ ਕਿ ਇੱਕ ਵੱਡੀ ਸਹੂਲਤ ਹੈ ਜੋ ਦੋਨੇ ਮੁਕਤਸਰ ਮਲੋਟ ਨੂੰ ਤਾਂ ਕਨੈਕਟ ਕਰਦੀ ਹੈ, ਜਿਹੜੇ ਹੋਰ ਗਾਂਹ ਜਾਣ ਵਾਲੇ ਲੋਕ ਹੈ ਉਹਨਾਂ ਲਈ ਵੀ ਇਹ ਰਸਤਾ ਸ਼ਾਰਟ ਵੀ ਹੋਇਆ ਤੇ ਸਿੰਪਲ ਵੀ ਹੋਇਆ।
ਅਹ ਇੱਕ ਮੈਮ ਮੁਹਿੰਮ ਹੈ ਜਿਹੜੀ ਚਲਾ ਰਹੇ ਹੈਗੇ ਤੁਸੀਂ ਭਿਖਾਰੀਆਂ ਦੇ ਲਈ, ਉਹਦੇ ਲਈ ਲੋਕਾਂ ਨੂੰ ਕੀ ਸੁਨੇਹਾ, ਕਿਉਂਕਿ ਬਹੁਤ ਸਾਰੇ ਜਿਹੜੇ ਹੈਗੇ ਐਂਟੀ ਮੈਸੇਜ ਵੀ ਆ, ਬਹੁਤ ਸਾਰੇ ਪੋਜ਼ਿਟਿਵ ਮੈਸੇਜ ਵੀ ਆਉਂਦੇ ਨੇ।
ਦੇਖੋ, ਮੈਨੂੰ ਨਹੀਂ ਲੱਗਦਾ ਉਹਦੇ 'ਚ ਕੋਈ ਐਂਟੀ ਮੈਸੇਜ ਹੋਣਾ ਚਾਹੀਦਾ ਹੈ, ਕਿਉਂਕਿ ਬੱਚਿਆਂ ਤੋਂ ਭੀਖ ਮੰਗਾਉਣੀ ਇਹ ਕੋਈ ਚੰਗੀ ਗੱਲ ਨਹੀਂ ਹੈ। ਭੀਖ ਮੰਗਣੀ, ਅਸੀਂ ਤਾਂ ਗੁਰੂਆਂ ਪੀਰਾਂ ਦੀ ਧਰਤੀ ਹਾਂ, ਅਸੀਂ ਮੰਗਣ ਨੂੰ ਵੈਸੇ ਹੀ ਅਪਰਾਧ ਸਮਝਦੇ ਹਾਂ ਵੀ ਮੰਗਣਾ ਚਾਹੀਦਾ ਹੀ ਨਹੀਂ, ਪਰਮਾਤਮਾ ਤੋਂ ਮੰਗੋ।